ਚਲੋ ਜਾਂਦੇ ਜਾਂਦੇ ਗੱਲ ਕਰ ਜਾਈਏ ਕਿ ਪੰਜਾਬ ਦੇ ਮਾਝੇ ਤੇ ਦੁਆਬੇ ਦੇ ਖੇਤਰ ਦੇ ਵਿੱਚ ਧਰਤੀ ਹੇਠਲੇ ਪਾਣੀ 'ਚ ਜਿਹੜੇ uranium ਦੇ ਤੱਤ ਪਾਏ ਜਾ ਰਹੇ ਨੇ, ਹੈ ਨਾ, ਉਹਨਾਂ ਪਾਣੀਆਂ ਦੇ ਦੁਆਰਾ ਸੈਂਪਲ ਲੈ ਕੇ ਜਾਂਚ ਕਰਾਈ ਜਾਏਗੀ। ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਨਿਰਦੇਸ਼ ਦਿੱਤੇ ਨੇ ਕਿ ਮਾਝੇ ਦੁਆਬੇ ਦੇ ਖੇਤਰ ਦੇ ਵਿੱਚੋਂ ਪਾਣੀਆਂ ਦੇ ਮੁੜ ਕੇ ਸੈਂਪਲ ਲਏ ਜਾਣ ਤੇ ਉਹਨਾਂ ਦੀ ਜਾਂਚ ਕਰਾਈ ਜਾਵੇ ਤੇ ਉਹ ਡਬਲਯੂ ਐਚ ਓ ਦੇ, ਵਿਸ਼ਵ ਸਿਹਤ ਸੰਸਥਾ ਦੇ ਪੈਮਾਨੇ ਦੇ ਆਧਾਰ ਤੇ ਜਾਂਚ ਹੋਵੇ ਕਿ ਕਿੰਨੇ ਕਣ uranium ਦੇ ਪਾਏ ਗਏ ਨੇ, ਕਿੰਨੇ ਜ਼ਹਿਰੀਲੇ ਤੱਤ ਪਾਏ ਜਾ ਰਹੇ ਨੇ ਤੇ ਉਹਨਾਂ ਤੋਂ ਮੁਕਤ ਪਾਣੀ ਕਿਵੇਂ ਮਿਲ ਸਕਦਾ। ਵੈਸੇ ਇਹ ਲੰਬੀ ਲੜਾਈ ਚੱਲੀ ਆਉਂਦੀ ਹੈ, ਦੋ ਹਜ਼ਾਰ ਦਸ ਦੀ ਪਟੀਸ਼ਨ ਹੈ ਜਿਹਦੇ ਉੱਤੇ ਹੁਣ ਤੱਕ ਗੌਰ ਹੁੰਦੀ ਆ ਰਹੀ ਆ ਤੇ ਅਜੇ ਉਸ ਹਵਾਲੇ ਨਾਲ, ਉਸ ਮਿਣਤੀ ਤਿਣਤੀ ਦੇ ਹਵਾ ਹਵਾਲੇ ਨਾਲ ਚਰਚਾ ਹੋ ਰਹੀ ਹੈ, ਜਦੋਂ ਕਿ ਅੱਜ ਦੀ ਤਰੀਕ 'ਚ ਨਹਿਰੀ ਪਾਣੀ ਤੋਂ ਲੈ ਕੇ ਧਰਤੀ ਹੇਠਲੇ ਪਾਣੀ ਤੱਕ ਹਰ ਪਾਸੇ ਜ਼ਹਿਰ ਹੈ। ਕੇਂਦਰ ਖੁਦ ਸੰਸਦ 'ਚ ਖੜ੍ਹ ਕੇ ਗੱਲ ਮੰਨ ਚੁੱਕਿਆ ਕਿ ਪੰਜਾਬ ਦੇ ਪਾਣੀ ਦੇ ਵਿੱਚ ਜ਼ਹਿਰ ਇਸ ਕਦਰ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ ਕੈਂਸਰ ਵਰਗੀ ਬਿਮਾਰੀ ਦੇ ਕਣ ਇਹਨਾਂ ਪਾਣੀਆਂ 'ਚ ਪਾਏ ਜਾ ਰਹੇ ਨੇ ਤੇ uranium ਦੇ ਤੱਤ ਵੀ ਇਸ ਗੱਲ ਵੱਲ ਇਸ਼ਾਰਾ ਕਰਦੇ ਨੇ। ਹੁਣ ਮੁੜ ਕੇ ਪਾਣੀ ਦੇ ਸੈਂਪਲ ਲਏ ਜਾਣਗੇ, ਮੁੜ ਕੇ ਜਾਂਚ ਹੋਊਗੀ, ਪਰ ਉਹ ਦਿਨ ਕਦੋਂ ਆਊਗਾ ਜਦੋਂ ਸਰਕਾਰਾਂ ਆਪਣਾ ਸਹੀ ਫਰਜ਼ ਨਿਭਾਉਣਗੀਆਂ, ਸੰਸਥਾਵਾਂ ਆਪਣਾ ਸਹੀ ਫਰਜ਼ ਨਿਭਾਉਣਗੀਆਂ, ਕਾਰੋਬਾਰੀ, ਵਪਾਰੀ ਤੇ ਆਪਣੇ ਇਨਸਾਨ ਦੇ ਨਾਤੇ ਬੰਦਾ ਆਪਣੀ ਸਹੀ ਜ਼ਿੰਮੇਵਾਰੀ ਨਿਭਾਊਗਾ ਤੇ ਖਾਣ ਪੀਣ ਵਾਲੀਆਂ ਚੀਜ਼ਾਂ, ਕੁਦਰਤ, ਕਾਇਨਾਤ ਤੇ ਉਸ ਨੂੰ ਸਾਰਾ ਕੁਝ ਸਹੀ ਰੱਖਣ ਦੀ ਕੋਸ਼ਿਸ਼ ਕਰੂਗਾ। ਉਹਦੇ ਵਿੱਚੋਂ ਹੀ ਪਾਣੀ ਇੱਕ ਹੈ। ਪਾਣੀ ਤਾਂ ਜੀਵਨ ਹੈ ਤੇ ਅਸੀਂ ਜੀਵਨ ਨੂੰ ਇੰਨਾ ਗੰਧਲਾ ਕਰ ਲਿਆ ਕਿ ਸਾਡੇ ਲਈ ਉਹ ਮੁਸ਼ਕਲ ਬਣਦਾ ਜਾ ਰਿਹਾ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।